ਜੇ punjab ਦੇ ਵਿੱਚ ਗੱਲ ਕਰੀਏ ਤਾਂ punjab ਦੇ ਵਿੱਚ ਇਸ ਸਮੇਂ ਜਿਹੜੀ ਝੋਨੇ ਦੀ ਸਰਕਾਰੀ ਖਰੀਦ ਆ ਉਹ ਸ਼ੁਰੂ ਹੋ ਚੁੱਕੀ ਹੈਗੀ, ਤਾਂ ਇਸ ਤੋਂ ਬਾਅਦ ਪੂਰੇ punjab ਦੇ ਵਿੱਚ ਝੋਨੇ ਦੀ ਕਟਾਈ ਹੈ ਜਿਹੜੀ ਉਹ ਜਲਦ ਸ਼ੁਰੂ ਹੋ ਜਾਵੇਗੀ। ਪਰ ਇਸ ਤੋਂ ਬਾਅਦ ਹੁਣ ਜੇ ਗੱਲ ਕੀਤੀ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਇੱਕ ਜਿਹੜਾ ਫੈਸਲਾ ਹੈਗਾ ਉਹ ਦਿੱਤਾ ਗਿਆ ਹੈਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਜੇਕਰ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਠੱਲ ਪਾਉਣੀ ਆ ਤਾਂ ਇਸ ਦੇ ਵਿੱਚ ਕਿਸਾਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਲਾਜ਼ਮੀ ਕੀਤੀ ਜਾਵੇ। ਤਾਂ ਇਸ ਨੂੰ ਲੈ ਕੇ ਹੁਣ ਇੱਕ ਜਿਹੜਾ ਵੱਡਾ ਸਵਾਲ ਹੀ ਖੜਾ ਹੁੰਦਾ, ਕਿਉਂਕਿ ਪਰਾਲੀ ਨੂੰ ਲੈ ਕੇ ਜਿਹੜਾ ਵੱਡਾ ਇੱਕ ਰਾਜਨੀਤਿਕ ਮੁੱਦਾ ਵੀ ਖੜਾ ਹੋ ਜਾਂਦਾ। ਜਦੋਂ ਕਣਕ ਦੀ ਬਿਜਾਈ ਦਾ ਤੇ ਝੋਨੇ ਦੀ ਕਟਾਈ ਦਾ ਸੀਜ਼ਨ ਹੁੰਦਾ ਤਾਂ punjab ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਨੇ ਪਰਾਲੀ ਨੂੰ ਉਹ ਦਿਖਦੀਆਂ ਨੇ। ਤਾਂ ਹੁਣ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਸਭ ਤੋਂ ਵੱਧ ਜਿਹੜਾ ਰਕਬਾ ਹੈਗਾ ਉਹ ਝੋਨੇ ਹੇਠ ਆਉਂਦਾ, ਤਾਂ ਸੁਭਾਵਿਕ ਹੈ ਕਿ ਪਰਾਲੀ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੁੰਦਾ। ਪਰ ਇਸ ਨੂੰ ਲੈ ਕੇ ਅੱਜ ਅਸੀਂ ਜਿਹੜਾ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੇਤਾਵਾਂ ਦੇ ਨਾਲ ਗੱਲ ਕਰਾਂਗੇ, ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਅੱਜ ਇੱਥੇ ਮੀਟਿੰਗ ਵੀ ਕੀਤੀ ਹੈਗੀ। ਸਾਡੇ ਨਾਲ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਅਮਰੀਕ ਸਿੰਘ ਗੱਡੂ। ਅਮਰੀਕ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਸੁਪਰੀਮ ਕੋਰਟ ਦਾ ਇਹ ਫੈਸਲਾ ਆਇਆ ਹੈਗਾ ਕਿਸਾਨਾਂ ਨੂੰ ਲੈ ਕੇ ਕਿ ਕਿਸਾਨਾਂ ਦੀ ਗ੍ਰਿਫਤਾਰੀ ਲਾਜ਼ਮੀ ਕੀਤੀ ਜਾਵੇ, ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦਾ ਹੱਕ ਨਹੀਂ ਹੈਗਾ ਕਿ ਉਹ ਪਰਾਲੀ ਨੂੰ ਅੱਗ ਲਾ ਕੇ ਪ੍ਰਦੂਸ਼ਣ ਨੂੰ ਖਰਾਬ ਕਰੇ, ਵਾਤਾਵਰਨ ਨੂੰ ਖਰਾਬ ਕਰੇ?
ਦੇਖੋ ਜੀ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਪਹਿਲਾਂ ਵੀ ਬਹੁਤ ਵਾਰੀ ਫੈਸਲੇ ਆਏ ਨੇ। ਤੁਹਾਡੇ ਯਾਦ ਹੋਣਾ ਇੱਕ ਵਾਰੀ ਦਬਲਾਣ ਦੀ ਮੰਡੀ ਦੇ ਵਿੱਚ ਪਟਿਆਲੇ ਜ਼ਿਲ੍ਹੇ 'ਚ ਉਦੋਂ ਵੀ ਐਂ ਤੀਹ ਕਰੋੜ ਜੁਰਮਾਨਾ, ਐਨੀ ਸਜ਼ਾ, ਖੁੱਲ੍ਹ ਕੇ ਬੋਲਿਆ ਸੀ ਸੁਪਰੀਮ ਕੋਰਟ, ਤੇ ਸਰਕਾਰ ਨੇ ਇਹਦੇ ਤੇ ਉਦਮ ਚੱਕੇ ਪੂਰੇ। ਪਰ ਅਸੀਂ ਇੱਕ ਦੇਸ਼ ਦਾ ਢਿੱਡ ਭਰਨ ਵਾਲੇ ਲੋਕ, ਜਿਹੜੇ ਸਾਡੇ ਉਸ ਸਮੇਂ ਦੇ ਵਿੱਚ ਬੁੱਧੀਜੀਵੀ ਵਿਗਿਆਨੀਆਂ ਨੇ ਕਿਹਾ ਵੀ ਝੋਨਾ ਜੇ punjab ਦੇ ਵਿੱਚ ਲਵਾਉਂਦੇ ਹੋ, ਇੰਨੀ ਬਾਰਿਸ਼ ਹੋਣੀ ਚਾਹੀਦੀ ਹੈ, ਇੰਨਾ ਨਹਿਰੀ ਪਾਣੀ ਹੋਣਾ ਚਾਹੀਦਾ, ਥੱਲੇ ਵਾਲਾ ਪਾਣੀ ਜੇ ਕੱਢਦੇ ਹੋ ਤਾਂ ਉਹ ਨਾ ਮੋੜਿਆ ਜਾਵੇ। ਪਰ ਕਿਸੇ ਨੇ ਨਹੀਂ ਗੌਰ ਕਰੀ, ਨਾ ਸੁਪਰੀਮ ਕੋਰਟ ਨੇ, ਨਾ ਹਾਈ ਕੋਰਟ ਨੇ, ਨਾ ਕੇਂਦਰ ਦੀ ਸਰਕਾਰ ਨੇ। ਅਸੀਂ ਉਦੋਂ ਵੱਡੀ ਰੈਲੀ ਕਰਕੇ ਉੱਥੇ ਟਰਾਲੀਆਂ ਖੜਾ ਕੇ ਅੱਗ ਲਾਈ ਦੀ ਵੀ ਸਾਡੇ ਵਾਸਤੇ ਉੱਤੋਂ ਦੀ ਹੈ ਇਹ ਕੰਮ। ਪਰ ਫੇਰ ਵੀ ਕਿਸਾਨਾਂ ਨੇ ਐਡੀ ਵੱਡੀ ਮਿਹਨਤ ਕੀਤੀ, ਜਿਹੜੇ ਅੱਠ ਪਰਸੈਂਟ ਅਸੀਂ ਪ੍ਰਦੂਸ਼ਣ ਕਰਦੇ ਹਾਂ, ਨੱਬੇ ਪਰਸੈਂਟ ਉਹ ਕਰਦੇ ਨੇ, ਬਾਨਵੇਂ ਪਰਸੈਂਟ ਉਹ ਵੀ ਸਾਡਾ ਬਹੁਤ ਘਟਾ ਲਿਆ ਸੀ ਅੱਠ ਚੋਂ ਵੀ। ਇਹਨਾਂ ਦੇ ਮਗਰ ਲੱਗੇ, ਇਹਨਾਂ ਦੀ ਗੱਲ ਸੁਣੀ, ਇਹਨਾਂ ਨੇ ਸਬਸਿਡੀਆਂ ਦੀਆਂ ਸਬਸਿਡੀਆਂ ਦੇ ਵਿੱਚ ਸਾਡੀ ਵੱਡੀ ਲੁੱਟ ਹੋਈ। ਸੁਪਰ ਸੀਡਰ ਦੀ ਖਰੀਦਣੇ ਪਏ, ਵੱਡੇ ਟਰੈਕਟਰ ਖਰੀਦਣੇ ਪਏ, ਛੋਟੇ ਟਰੈਕਟਰ ਸਾਡੇ ਕਬਾੜਾਂ ਚਲੇ ਗਏ। ਪਰ ਇਹਨਾਂ ਦੀ ਅਸੀਂ ਫੇਰ ਵੀ ਪ੍ਰਦੂਸ਼ਣ ਅਸੀਂ ਬਹੁਤ ਘਟਾ ਲਿਆ। ਜੇ ਅਸੀਂ ਸੁਪਰ ਸੀਡਰ ਨਾਲ ਬੀਜਣ ਲੱਗੇ ਤਾਂ ਗੁਲਾਬੀ ਸੂਬੜੀ ਨੇ ਮਾਂਜਤੇ, ਫੇਰ ਡੀਸੀ ਨੂੰ ਮੰਗ ਪੱਤਰ ਦਿੱਤੇ ਤੇ ਉਹ ਕਣਕ ਉਗਲੀ ਹੋਈ ਦਿਖਾਈ, ਫੋਟੋਆਂ ਦਿਖਾਈਆਂ, ਚਾਰ ਚਾਰ ਕਿੱਲੇ ਇਕੱਠੇ। ਨਾ ਸੁਪਰੀਮ ਕੋਰਟ ਦਾ ਮਾਨਯੋਗ ਜੱਜ ਦਾ ਮੂੰਹ ਖੁੱਲਿਆ, ਨਾ ਕੇਂਦਰ ਦਾ ਮੂੰਹ ਖੁੱਲਿਆ, ਨਾ punjab ਦੀ ਸਰਕਾਰ ਦਾ ਖੁੱਲਿਆ। ਇਸ ਕਰਕੇ ਹੁਣ ਇਹ ਉਸ ਹਮਲੇ ਤੇ ਆ ਗਏ। ਉਹ ਤਾਂ ਗ੍ਰਿਫਤਾਰੀਆਂ ਪਹਿਲਾਂ ਵੀ ਚੱਲ ਰਹੀਆਂ ਨੇ, ਆ ਪਰਸੋਂ ਚੌਥੇ ਤੁਸੀਂ ਦੇਖਿਆ ਉਹ ਮਾਲਾਂ ਦੇ ਵਿੱਚ ਘੇਰੀ ਹੈ ਪੁਲਿਸ। ਇਸ ਕਰਕੇ ਲਹਿਰੇ ਦੇ ਵਿੱਚ ਬਹੁਤ ਸੁਨੇਹੇ ਆਉਂਦੇ ਨੇ ਵੀ ਜੁਰਮਾਨਾ ਅਸੀਂ ਭਰਦੇ ਨੇ ਜੀ, ਤੁਸੀਂ ਇੱਕ ਵਾਰੀ ਪੇਸ਼ ਹੋ ਜਾਓ।
ਇਹ ਖੇਡਾਂ ਖੇਲ ਰਹੇ ਨੇ, ਪਰ ਇਧਰੋਂ ਨਹੀਂ, ਅਸੀਂ ਇਦੋਂ ਵੱਧ ਕੁਝ ਨਹੀਂ ਕਰ ਸਕਦੇ। ਅਸੀਂ ਆਹ ਤਾਕਤ ਖੜੀ ਹੈ, ਅਸੀਂ ਇਹਦੇ ਤੇ ਲੜਾਂਗੇ, ਗ੍ਰਿਫਤਾਰੀਆਂ ਪਾਉਣ, ਜੇਲ੍ਹਾਂ 'ਚ ਭੇਜਣ, ਕੁਛ ਕਰਨ ਇਹ। ਇਸ ਕਰਕੇ ਅਸੀਂ ਲੜਾਈ ਵੱਡੀ, ਮੁਹਿੰਮ ਵੱਡੀ ਉਠਾਵਾਂਗੇ। ਆ ਪਾਣੀ ਵਾਲੇ ਹੜ੍ਹਾਂ ਪੀਰਾਂ ਨੂੰ ਵੀ ਅਸੀਂ ਐਂ ਕਰਾਂਗੇ। ਇਸ ਕਰਕੇ ਮਦਦ ਲਈ, ਇਸ ਕਰਕੇ ਇਹ ਸੁਪਰੀਮ ਕੋਰਟ ਇੱਧਰ ਨਹੀਂ ਦੇਖ ਰਿਹਾ ਵੀ ਕਣਕ ਉਗਲੀ ਜਾਂਦੀ ਆ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਕਿਸਾਨਾਂ ਨੂੰ ਮੁਆਵਜ਼ਾ ਦੇਵੇ। ਸਾਡਾ ਕਸੂਰ ਕੀ ਹੈ? ਅਸੀਂ ਤਾਂ ਤੋਹਾ ਤੋਹਾ ਕਹਿੰਦੇ ਵੀ ਚੱਕ ਕੇ ਲੈ ਜਾਓ, ਫ੍ਰੀ ਲੈ ਜਾਓ ਚੱਕ ਕੇ ਪਰਾਲੀ, ਤੁਸੀਂ ਲਾਓ ਤਾਂ ਸਹੀ ਸਾਨੂੰ ਤਾਂ, ਪਰ ਨਹੀਂ ਕਰਦੇ। ਇੱਧਰਲੇ ਪਾਸੇ ਡਾਂਗ ਵਾਲੇ ਪਾਸੇ ਆਉਂਦੇ ਨੇ।
ਪਰਾਲੀ ਕਿਤੇ ਨਾ ਕਿਤੇ ਵੱਡੀ ਸਮੱਸਿਆ ਬਣੀ ਹੋਈ ਹੈ। ਜਾਨਕੀ ਜੀ, ਕਿਵੇਂ ਦੇਖਦੇ ਹੋ ਕਿ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਸਬਸਿਡੀਆਂ ਦੇ ਤੌਰ ਤੇ ਵੀ ਵੱਡੇ ਪੱਧਰ ਤੇ ਕਿਸਾਨਾਂ ਨੂੰ ਮਸ਼ੀਨਰੀ ਦਿੱਤੀ ਗਈ, ਪਰ ਹੱਲ ਨਹੀਂ ਉਸ ਰੂਪ ਦੇ ਵਿੱਚ ਹੋਇਆ। ਪਰ ਦੂਸਰਾ ਸਵਾਲ ਇਹ ਹੈ ਵੀ ਜੇ ਕਿਸਾਨਾਂ ਨੂੰ ਇਸ ਵਾਰ ਇੱਕ ਜੂਨ ਜਿਹੜੀ ਝੋਨੇ ਦੀ ਡੇਟ ਮਿਲੀ ਹੈ, ਤਾਂ ਤੁਹਾਨੂੰ ਲੱਗਦਾ ਵੀ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਇਸ ਵਾਰ ਠੱਲ ਪੈ ਸਕਦੀ ਹੈਗੀ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਜੀਰੀ ਹੈ ਜਾਂ ਇਹੋ ਜਿਹੀ ਫਸਲ ਹੈ ਵੀ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ, ਹੁਣ ਤਾਂ ਖਾਸ ਕਰਕੇ ਵੀਹ ਸੌ ਇੱਕੀ ਦੇ ਵਿੱਚ ਜਦੋਂ ਅਸੀਂ ਦਿੱਲੀ ਘੋਲ ਲੜ ਰਹੇ ਸੀ, ਉਦੋਂ ਇਹ ਗੱਲ ਲੈ ਆਏ ਸੀ, ਆਪਦੇ ਕਾਨੂੰਨ 'ਚ ਪਾ ਲਈ ਸੀ। ਉਦੋਂ ਆਪਦੇ ਕਾਨੂੰਨ 'ਚ ਇਹ ਕਹਿ ਕੇ ਇਹਨਾਂ ਨੇ ਕੱਢ ਲਈ ਸੀ ਵੀ ਯਾਰ ਅਸੀਂ ਰੋਕ ਸਕਦੇ ਹਾਂ। ਪਰ ਮਾਨਯੋਗ ਸੁਪਰੀਮ ਕੋਰਟ ਜਦੋਂ ਅਸੀਂ ਦਿੱਲੀ ਮੋਰਚੇ 'ਚ ਬੈਠੇ ਸੀ, ਉਦੋਂ ਉਹ ਕਹਿੰਦੀ ਸੀ ਵੀ ਜਿਹੜਾ ਕਿਸਾਨਾਂ ਦੇ ਤਿੰਨ ਕਾਨੂੰਨਾਂ ਦਾ ਫੈਸਲਾ ਹੈ ਵੀ ਅਸੀਂ ਕਰਾਂਗੇ। ਉਦੋਂ ਜਥੇਬੰਦੀ ਨੇ ਕਿਹਾ ਸੀ ਵੀ ਇਹ ਕਾਨੂੰਨ ਜਿਹੜੇ ਪਾਸ ਹੈ ਉਹ ਸੰਸਦ 'ਚ ਪਾਸ ਹੋਏ ਹੈ, ਉਸੇ ਸੰਸਦ ਨੂੰ ਵਾਪਸ ਕਰਨੇ ਚਾਹੀਦੇ ਹੈ, ਅਸੀਂ ਸੁਪਰੀਮ ਕੋਰਟ ਨਹੀਂ ਜਾਵਾਂਗੇ। ਹੁਣ ਗੱਲ ਇੱਥੇ ਆਉਂਦੀ ਹੈ ਕਿ ਜਿਹੜੇ ਆਪ ਵਾਲੇ ਹੈ, ਇਹਨਾਂ ਦਾ ਕੇਜਰੀਵਾਲ ਜੀ ਹੈ, ਕੇਜਰੀਵਾਲ ਤੋਂ ਪੁੱਛ ਲੈਣ ਜਿਹੜੇ ਕੈਪਸੂਲ ਉਹਨਾਂ ਨੇ ਦਿੱਲੀ ਤਿਆਰ ਕੀਤੇ ਸੀ, ਜਿਹੜੇ ਕਹਿੰਦੇ ਸੀ ਵੀ ਕੈਪਸੂਲ ਪਾ ਦਿਓ ਖਾਦ ਬਣ ਜਾਊਗੀ, ਨਾ ਇੱਕ ਕਿਸਾਨ ਦੇ ਖੇਤ ਨੂੰ ਖਾਦ ਲੱਗੂਗੀ। ਜੇ ਇਹੋ ਜਿਹਾ ਕੈਮੀਕਲ ਲੈ ਆਉਂਦੇ ਹੈ ਸਾਨੂੰ ਤਾਂ ਕੋਈ ਦਿੱਕਤ ਨਹੀਂ, ਪਰ ਇਹ ਸਾਡੀ ਬੇਬਸੀ ਹੈ, ਸਾਡੀ ਮਜਬੂਰੀ ਹੈ। ਕਿਉਂਕਿ ਪੰਜਾਬ ਦਾ ਜੇ ਤੁਸੀਂ ਸਰਵਾ ਕਰਕੇ ਦੇਖੋ ਤਾਂ ਦੋ ਤਿੰਨ ਏਕੜ ਜ਼ਮੀਨ ਵਾਲੇ ਅੱਸੀ ਪਰਸੈਂਟ ਲੋਕ ਹੈ ਜਿਹੜੇ ਗਰੀਬ ਕਿਸਾਨ ਹੈ, ਉਹਨਾਂ ਕੋਲੇ ਆਪਦੀ ਕੋਈ ਮਸ਼ੀਨਰੀ ਨਹੀਂ ਹੈ, ਉਹਨਾਂ ਕੋਲੇ ਕੋਈ ਇਹੋ ਜਿਹਾ ਆਪਦਾ ਸੰਦ ਨਹੀਂ ਹੈ। ਇਸ ਕਰਕੇ ਦਿੱਲੀ ਤੋਂ ਬਿਨਾਂ ਉਹਨਾਂ ਦੀ ਬੇਬਸੀ ਹੈ। ਦੂਜੀ ਗੱਲ ਇਹ ਹੈ ਕਿ ਜਿਹੜਾ ਪ੍ਰਦੂਸ਼ਣ ਇਹਨਾਂ ਨੂੰ ਸਾਡੇ ਵਾਲਾ ਪ੍ਰਦੂਸ਼ਣ ਦਿੰਦਾ ਜਿਹੜਾ ਅੱਠ ਪਰਸੈਂਟ ਹੈ, ਫਿਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਇਸ ਪ੍ਰਦੂਸ਼ਣ ਨੂੰ ਐਂ ਕਹਿਤਾ ਵੀ ਯਾਰ ਤੁਸੀਂ ਜੁਰਮਾਨਾ ਭਰ ਸਕਦੇ ਹੋ, ਤੁਹਾਨੂੰ ਕੋਈ ਸਜ਼ਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਕੈਮੀਕਲ ਜਿਹੜਾ ਸਾਡੇ ਪਾਣੀਆਂ 'ਚ ਪੈਂਦਾ, ਜਿਹੜੇ ਲੋਕ ਸਾਡੇ ਪੀ ਕੇ ਜਿਹਨਾਂ ਦੀ ਸਿਹਤਾਂ ਖਰਾਬ ਹੁੰਦੀਆਂ ਨੇ, ਉਹ ਪ੍ਰਦੂਸ਼ਣ ਇਹਨਾਂ ਨੂੰ ਦਿੰਦਾ ਨਹੀਂ, ਇਹਨਾਂ ਨੂੰ ਸਿਰਫ ਇਹ ਪ੍ਰਦੂਸ਼ਣ ਦਿੰਦਾ ਜਿਹੜਾ ਕਿਸਾਨ ਕਰਦੇ ਹੈ। ਪਹਿਲੀ ਗੱਲ ਇਹ ਹੈ ਵੀ ਜਦੋਂ ਅਸੀਂ ਠੀਕ ਹੈ ਜੇ ਕਹਿੰਦੇ ਹੈ ਵੀ ਅਸੀਂ ਪ੍ਰਦੂਸ਼ਣ ਫੈਲਾਉਂਦੇ ਹਾਂ, ਸਭ ਤੋਂ ਪਹਿਲਾਂ ਉਹ ਪ੍ਰਦੂਸ਼ਣ ਦਾ ਸਾਹਮਣਾ ਸਾਡੇ ਪਿੰਡਾਂ ਨੂੰ ਕਰਨਾ ਪੈਂਦਾ, ਸਾਡੇ ਬਜ਼ੁਰਗਾਂ ਨੂੰ ਕਰਨਾ ਪੈਂਦਾ, ਸਾਡੇ ਬੱਚਿਆਂ ਨੂੰ ਕਰਨਾ ਪੈਂਦਾ। ਇਸ ਕਰਕੇ ਕੋਈ ਸਾਡਾ ਕੋਈ ਸ਼ੌਂਕ ਨਹੀਂ। ਇਹ ਜਦੋਂ ਵੀ ਮਾਨਯੋਗ ਸੁਪਰੀਮ ਕੋਰਟ ਇਹ ਇਸ ਗੱਲ ਦਾ ਐਲਾਨ ਕਰਦੀ ਹੈ, ਉਹ ਪਹਿਲਾਂ ਕਾਨੂੰਨਾਂ ਵਕਤ ਵੀ ਕੀਤਾ ਸੀ, ਹੁਣ ਵੀ ਜਦੋਂ ਲੈਂਡ ਪਾਲਿਸੀ ਲੈ ਕੇ ਆਏ ਹੈ, ਉਹ ਹੁਣ ਵੀ ਉਹ ਉਹੋ ਜਿਹੇ ਕਾਨੂੰਨ ਲੈ ਕੇ ਆਉਣਗੇ। ਕਿਉਂਕਿ ਅਸਲ ਰੌਲਾ ਇਸ ਗੱਲ ਦਾ, ਪਰਾਲੀ ਦਾ ਰੌਲਾ ਨਹੀਂ ਹੈ। ਜੇ ਪਾਣੀ ਥੱਲੇ ਵਗ ਗਿਆ ਤਾਂ ਵੀ ਕਿਸਾਨ ਦਾ ਕਸੂਰ ਹੈ, ਜੇ ਪਰਾਲੀ ਨੂੰ ਅੱਗ ਲਾਉਂਦੇ ਹੈ ਤਾਂ ਵੀ ਕਿਸਾਨ ਦਾ ਕਸੂਰ ਹੈ? ਇਸ ਕਰਕੇ ਇਹ ਸਾਨੂੰ ਜ਼ਮੀਨ ਤੋਂ ਬਾਹਰ ਧੱਕਣਾ ਚਾਹੁੰਦੇ ਹੈ। ਇਸ ਕਰਕੇ ਜਿਹੜੀਆਂ ਸਾਰੀਆਂ ਮਿਹਨਤਾਂ ਨੇ ਜ਼ਮੀਨ ਚੋਂ ਬਾਹਰ ਧੱਕਣ ਦੀਆਂ, ਜ਼ਮੀਨ ਇਹ ਸਾਰੀਆਂ ਕੋਸ਼ਿਸ਼ਾਂ ਨੇ, ਇਹ ਕਿਸਾਨ ਸਹਿਣ ਨਹੀਂ ਕਰਨਗੇ, ਕਿਉਂਕਿ ਸਾਡੀ ਜ਼ਮੀਨ ਖੋਹਣਾ ਸਾਡੇ ਬੱਚਿਆਂ ਤੇ ਸਾਡੀ ਮੌਤ ਹੈ। ਫਿਰ ਜੇ ਅਸੀਂ ਮੌਤ ਤੇ ਮਰਨਾ ਹੈ, ਫਿਰ ਅਸੀਂ ਲੜ ਕੇ ਕਿਉਂ ਨਾ ਮਰੀਏ? ਅਸੀਂ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਮਿੱਤਰੋ, ਤੁਹਾਡੀ ਜ਼ਮੀਨ ਤੇ ਹਮਲਾ ਹੈ, ਇਹ ਹਮਲੇ ਨੂੰ ਰੋਕਣ ਵਾਸਤੇ ਜਥੇਬੰਦ ਹੋਣਾ ਪਊਗਾ ਤੇ ਸੰਘਰਸ਼ ਕਰਨਾ ਪਊਗਾ।
ਜਗਤਾਰ ਜੀ, ਕਿਵੇਂ ਦੇਖਦੇ ਹੋ ਕਿ ਜਿਵੇਂ ਸੁਪਰੀਮ ਕੋਰਟ ਦੀ ਹੁਣ ਟਿੱਪਣੀ ਆਈ ਹੈ, ਕੀ ਲੱਗਦਾ ਕਿ ਕਿਸਾਨਾਂ ਨੂੰ ਨਹੀਂ ਸੁਪਰੀਮ ਕੋਰਟ ਦਾ ਜਿਹੜਾ ਰਾਹ ਹੈ ਉਹ ਅਪਣਾਉਣਾ ਚਾਹੀਦਾ, ਉੱਥੇ ਕੋਈ ਅਪੀਲ ਕਰਨੀ ਚਾਹੀਦੀ ਕਿ ਕਿਸਾਨਾਂ ਲਵੇ ਕੋਈ ਹੱਲ ਨਹੀਂ ਹਾਲੇ ਤੱਕ ਜਿਹੜਾ ਸਾਰਥਕ ਹੱਲ ਹੈ ਕੋਈ ਪਰਾਲੀ ਦਾ ਉਹ ਲੱਭਿਆ ਹੈਗਾ?
ਦੇਖੋ, ਅਸੀਂ ਸੁਪਰੀਮ ਕੋਰਟ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਮੰਗ ਕਰਦੇ ਨੇ ਵੀ ਸਾਨੂੰ ਤੇਈ ਫਸਲਾਂ ਤੇ ਐਮਐਸਪੀ ਦਿਓ। ਜਦੋਂ ਆਪ ਸਰਕਾਰ ਭਗਵੰਤ ਮਾਨ ਆਇਆ ਕੁਰਸੀ ਤੇ, ਇਹਨਾਂ ਨੇ ਵੀ ਕਿਹਾ ਵੀ ਐਮਐਸਪੀ ਦੇਵਾਂਗੇ, ਮੋਦੀ ਵੀ ਕਹਿ ਕੇ ਗਿਆ ਵੀ ਐਮਐਸਪੀ ਦੇਵਾਂਗੇ। ਸੁਪਰੀਮ ਕੋਰਟ ਨੂੰ ਉਹਨਾਂ ਤੇ ਨਹੀਂ ਕੋਈ ਕਾਨੂੰਨ ਬਣਦਾ ਵੀ ਉਹਨਾਂ ਨੂੰ ਕਾਨੂੰਨ ਬਣਾ ਕੇ ਵੀ ਤੁਸੀਂ ਕਿਸਾਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਐਮਐਸਪੀ ਦੇਵਾਂਗੇ, ਕਿਉਂ ਨਹੀਂ ਦਿੱਤੀ, ਉਹਨਾਂ ਨੂੰ ਕਿਉਂ ਨਹੀਂ ਟੰਗਿਆ ਜਾਂਦਾ? ਇਸ ਕਰਕੇ ਸਾਡਾ ਸ਼ੌਂਕ ਨਹੀਂ ਹੈ ਕੋਈ ਪਰਾਲੀ ਨੂੰ ਅੱਗ ਲਾਉਣਾ, ਮਜਬੂਰੀ ਬਸ ਲਾਉਂਦੇ ਆ। ਸਾਨੂੰ ਕਹਿੰਦੇ ਦੋ ਸੌ ਰੁਪਈਆ ਬੋਨਸ ਦੇਵਾਂਗੇ, ਕਿੱਥੇ ਕਿਹੜੇ ਕਿਸਾਨ ਨੂੰ ਦਿੱਤਾ ਦੋ ਸੌ ਰੁਪਈਆ? ਜਾਣੀ ਇਸ ਕਰਕੇ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਜਿਹੜੀਆਂ, ਉਹਦੇ ਤੇ ਸਰਕਾਰ ਆ ਜਾਵੇ, ਸਾਡੇ ਨਾਲ ਬਹਿ ਜੇ, ਸਾਡਾ ਡਿਬੇਟ ਕਰ ਲਵੇ ਸਾਡੇ ਨਾਲ। ਜਾਣੀ ਇਸ ਕਰਕੇ ਇਹ ਆ ਵੀ ਇਹ ਲੋਕਾਂ ਤੇ ਕਟਕ ਚਾੜਨ ਦੇ ਵਾਸਤੇ ਜਾਣੀ ਇਹ ਫੈਸਲੇ ਨੇ ਜਿਹੜੇ, ਇਹ ਪਹਿਲਾਂ ਵੀ ਕਿਹਾ ਵੀ ਕਰੋੜ ਰੁਪਈਆ ਜੁਰਮਾਨਾ ਲਵਾਂਗੇ। ਜਾਣੀ ਇਸ ਕਰਕੇ ਕਿਸਾਨਾਂ ਦਾ ਗਲਾ ਘੋਟਿਆ ਜਾ ਰਿਹਾ। ਕਦੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੇ ਨੇ, ਕਦੇ ਕਾਲੇ ਕਾਨੂੰਨ ਲੈ ਕੇ ਆਉਂਦੇ ਨੇ, ਕਦੇ ਮੰਡੀ ਖਾੜਾ ਲੈ ਕੇ ਆਉਂਦੇ ਨੇ, ਹੁਣ ਕਹਿੰਦੇ ਵੀ ਕਿਸਾਨਾਂ ਤੇ ਅਸੀਂ ਫੜ ਕੇ ਜੇਲ੍ਹਾਂ 'ਚ ਠੋਕ ਦਿਆਂਗੇ। ਇਸ ਕਰਕੇ ਕੋਈ ਨਹੀਂ, ਫਿਰ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਨੇ, ਸਾਡੇ ਰੁਜ਼ਗਾਰ ਖੋਹਣਾ ਚਾਹੁੰਦੇ ਨੇ। ਜੇ ਇਸ ਤਰੀਕੇ ਨਾਲ ਹੈਗਾ, ਸਾਡੀ ਮਜਬੂਰੀ ਆ, ਸਾਡਾ ਕੋਈ ਪ੍ਰਬੰਧ ਕਰਨ। ਪਿਛਲੇ ਸਾਲ ਦੇ ਵਿੱਚ ਜਾਣੀ ਡੇਢ ਸੌ ਕਿੱਲਾ ਅਸੀਂ ਡੀਸੀ ਨੂੰ ਦਿਖਾਇਆ, ਇਹਨਾਂ ਦੇ ਖੇਤੀਬਾੜੀ ਮੰਤਰੀ ਉਹਨੂੰ ਦਿਖਾਇਆ, ਜਾਣੀ ਅਫਸਰ ਨੂੰ ਦਿਖਾਇਆ ਕਿ ਆਹ ਤੁਹਾਡੇ ਅਸੀਂ ਤਾਂ ਪਰਾਲੀ ਵਿੱਚ ਵਾਹ ਕੇ ਜਿਹੜੀ ਕਣਕ ਬੀਜੀ ਆ, ਸੁੰਡੀ ਪੈਦਾ ਹੋ ਗਈ, ਗੁਲਾਬੀ ਸੁੰਡੀ, ਉਹਦਾ ਦੱਸ ਕਰੋ ਕੀ ਹੱਲ ਹੈ? ਕੋਈ ਹੱਲ, ਕੋਈ ਜਵਾਬ ਨਹੀਂ ਹੈ। ਉਹ ਇਸ ਕਰਕੇ ਸੁਪਰੀਮ ਕੋਰਟ ਉਧਰ ਵੀ ਖਿਆਲ ਕਰੇ, ਪੰਜਾਬ ਦੇ ਕਿਸਾਨ, ਹਿੰਦੁਸਤਾਨ ਦੇ ਕਿਸਾਨ ਸੰਘਰਸ਼ ਕਰਨਗੇ। ਅਸੀਂ ਅੱਠ ਪਰਸੈਂਟ ਪ੍ਰਦੂਸ਼ਣ ਕਰਦੇ ਹਾਂ। ਇੱਥੇ ਜਿਹੜੀਆਂ ਵੱਡੀਆਂ ਫੈਕਟਰੀਆਂ ਨੇ ਜਿਨ੍ਹਾਂ ਪਾਣੀ, ਧਰਤੀ ਦਾ ਪਾਣੀ ਗੰਧਲਾ ਕਰਤਾ, ਆਹ ਆਲੋ ਅਰਕ ਕੋਲੇ ਜਿਹੜਾ ਪਾਣੀ ਲਾਲ ਪਾਣੀ ਉਹ ਨਿਕਲੀ ਜਾਂਦਾ। ਜਾਣੀ ਇਸ ਕਰਕੇ ਧਰਤੀ ਦਾ ਪਾਣੀ ਪ੍ਰਦੂਸ਼ਿਤ ਕਰਤਾ, ਹਵਾ ਪ੍ਰਦੂਸ਼ਿਤ ਕਰਤੀ। ਉਹਨਾਂ ਫੈਕਟਰੀਆਂ ਦੇ ਵੱਲ ਉਧਰ ਸੁਪਰੀਮ ਕੋਰਟ ਮਾਰੇ ਧਿਆਨ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜ਼ਿਲ੍ਹਾ। ਇੱਕ ਪੰਜਾਬ ਦੇ ਕਿਸਾਨ ਤਾਂ ਸਾਰੇ ਦੇਸ਼ ਦਾ ਢਿੱਡ ਭਰਦੇ ਨੇ, ਇਸ ਕਰਕੇ ਕਿਸਾਨ ਇਸ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਨਗੇ। ਹੁਣ ਵੀ ਪਿਛਲੇ ਦਿਨਾਂ 'ਚ ਮਾਲਾ ਚੌਂਕ 'ਚ ਆਏ ਨੇ ਵੀ ਪਿਛਲੇ ਸਾਲ ਤੁਸੀਂ ਪਰਾਲੀ ਨੂੰ ਅੱਗ ਲਾਈ ਤੀ, ਫੜ ਕੇ ਅੰਦਰ ਕਰ ਦਿਆਂਗੇ, ਫੜ ਪੁਲਿਸ ਫੜ ਕੇ ਘਿਰਾਓ ਕੀਤਾ। ਜਦੋਂ ਕਹਿ ਕੇ ਗਏ ਨੇ ਵੀ ਅੱਜ ਤੋਂ ਨਹੀਂ ਆਉਂਦੇ, ਉਦੋਂ ਜਣੀ ਆਉਣ ਵਾਲੇ ਦਿਨਾਂ 'ਚ ਆਉਣਗੇ, ਜਿਹੜਾ ਗ੍ਰਿਫਤਾਰੀਆਂ ਕਰਨ ਵਾਸਤੇ ਤਾਂ ਪਿੰਡਾਂ ਦੇ ਪਿੰਡ ਇਕੱਠੇ ਹੋਣਗੇ, ਪਿੰਡਾਂ 'ਚ ਘੇਰਾਂਗੇ।
ਬਿਲਕੁਲ, ਇਹ ਸਟੈਂਡ ਹੈਗਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਿ ਜੇ ਟਿੱਪਣੀ ਸੁਪਰੀਮ ਕੋਰਟ ਦੇ ਵੱਲੋਂ ਆਈ ਹੈਗੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਪਿੰਡਾਂ ਦੇ ਵਿੱਚ ਘਿਰਾਵ ਹੈ ਜਿਹੜਾ ਸਰਕਾਰੀ ਅਧਿਕਾਰੀਆਂ ਦਾ ਜਾਂ ਪੁਲਿਸ ਪ੍ਰਸ਼ਾਸਨ ਦਾ ਉਹ ਕੀਤਾ ਜਾਵੇਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।